ਬਠਿੰਡੇ ਆ ਜੀ, ਅੱਜ ਤੁਹਾਨੂੰ ਇੱਕ ਰਾਜੇ ਦੀ ਉਜੜੀ ਹੋਈ ਸਲਤਨਤ ਦਿਖਾਈਏ। ਟਾਈਮ ਟਾਈਮ ਦੀ ਗੱਲ ਆ, ਸ਼ੀਸ਼ਿਆਂ ਦਾ ਦਫ਼ਤਰ ਬਣਿਆ ਸੀ, ਲੋਕ ਲੈ ਗਏ ਪੱਟ ਕੇ। ਇੱਥੇ ਇੰਨੀਆਂ ਸੋਹਣੀਆਂ ਸੜਕਾਂ ਸੀ, ਲੋਕ ਕੂੜਾ ਸਿੱਟਣ ਲੱਗ ਗਏ ਬਈ ਲਿਆ ਕੇ ਆਪਦਾ ਕਚਰਾ। ਰਾਜੇ ਦਾ ਨਾਂ ਸੀਗਾ ਨਿਰਮਲ ਸਿੰਘ ਭੰਗੂ। ਰਾਜੇ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ, ਨਾਲ ਲੱਖਾਂ ਲੋਕਾਂ ਦੇ ਸੁਪਨਿਆਂ ਦੀ ਮੌਤ ਹੋ ਗਈ। ਰਾਜਾ ਲੋਕਾਂ ਤੋਂ ਪੈਸੇ ਭਰਾਉਂਦਾ ਸੀ, ਇੱਕ ਵਾਰੀ ਵਾਪਸ ਦੇ ਕੇ ਧਜਾਲੇ ਤੇ ਮੁੜ ਕੇ ਵਾਪਸ ਨਹੀਂ ਆਏ। ਸਾਰਾ ਕੁਝ ਲੱਲ ਵੱਲ ਹੋ ਗਿਆ। ਇੰਨੇ ਸੋਹਣੇ ਦਫ਼ਤਰ ਬਣੇ ਸੀ, ਠੀਕ ਹੈ, ਇੱਕ ਕਲੋਨੀ ਬਣੀ ਸੀ ਬਹੁਤ ਘੈਂਟ, ਤੇ ਰਾਜੇ ਨੇ ਕਬੱਡੀ ਕੱਪ ਨੂੰ ਇਹੋ ਜਿਹਾ ਸਪਾਂਸਰ ਕੀਤਾ ਤੇ ਮੁੜ ਕੇ ਗੱਲ ਰਾਸ ਹੀ ਨਹੀਂ ਆਈ। ਆਹ ਦੇਖੋ, ਇਹੋ ਜਿਹਾ ਦਫ਼ਤਰ ਬਣਾ, ਇੱਥੇ ਲੋਕ ਟਾਇਲ ਲੱਗੀ ਹੋਈ ਸੀ, ਲੋਕ ਲੋਕ ਟਾਇਲ ਵੀ ਪੱਟ ਪੱਟ ਕੇ ਲੈ ਗਏ। ਇੰਨਾ ਘੈਂਟ ਇੱਥੇ ਦਫ਼ਤਰ ਸੀ। ਆਹ ਦੇਖੋ ਜੀ, ਵਿੱਚੋਂ ਡਾਊਨ ਸੀਲਿੰਗ ਹੋਈ ਸੀ, ਉਹ ਵੀ ਸਾਰੀ ਪੱਟ ਕੇ ਲੈ ਗਏ। ਤੈਸ਼ ਨੈਸ਼ ਕਰਤਾ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਫਲਾਨਾ ਤਾਂ ਨਸ਼ੇੜੀ ਹੋ ਗਿਆ, ਤਾਂ ਹੁਣ ਕੰਧਾਂ ਖਾ ਜੂ। ਬਾਈ, ਘਰ ਦੀਆਂ ਕੰਧਾਂ ਤਾਂ ਖਾਣੀਆਂ ਹੀ ਆ, ਇੱਥੋਂ ਦੀਆਂ ਕੰਧਾਂ ਵੀ ਨਸ਼ੇੜੀ ਖਾ ਗਏ। ਅੱਜ ਤੁਹਾਨੂੰ ਦਿਖਾਈਏ ਖਾਧੀਆਂ ਹੋਈਆਂ ਕੰਧਾਂ, ਦੇਖੋ।